ਹਾਂਜੀ ਮੇਰੇ ਵੀਰੋ, ਸਤਿ ਸ੍ਰੀ ਅਕਾਲ। ਤੇ ਸਾਡਾ ਗਰਮੀ ਨਾਲ ਹੋ ਗਿਆ ਬੁਰਾ ਹਾਲ, ਦੋ ਦਿਨ ਗੱਡੀ ਨਹੀਂ ਭਰੀ। ਹੁਣ ਆਪਾਂ ਗੱਡੀ ਭਰਨ ਚੱਲੇ ਆ ਤੇ ਆਪਣਾ ਵੀਰ ਮਨਜੀਤ ਟਰਾਂਸਪੋਰਟ ਖੰਨੇ ਵਾਲਾ, ਉਹਨੇ ਗੱਡੀ ਲਾਤੀ ਆਪਣੀ ਹਾਜੀਪੁਰ, ਠੀਕ ਹੈ ਨਹੀਂ ਜੀ? ਹੁਣ ਆਪਾਂ ਜਾ ਰਹੇ ਆ, ਗੱਡੀ ਕੱਢੀ ਆ। ਗਰਮੀ ਬਹੁਤ ਆ, ਗਰਮੀ ਦਾ ਕਹਿਰ ਆ, ਧੁੱਪ ਦਾ ਪਹਿਰ ਆ, ਕੀ ਕਰੀਏ ਕੋਈ ਸਮਝ ਨਹੀਂ ਆਉਂਦੀ। ਤੇ ਮੇਰੇ ਵੀਰੋ ਦੇਖੋ ਗੱਡੀਆਂ ਖੜੀਆਂ ਇਸ ਲਈ ਗਰਮੀ ਕਰਕੇ, ਬਹੁਤ ਜ਼ਿਆਦਾ ਗਰਮੀ ਪੈ ਰਹੀ ਆ ਵੀ ਜਿਹੜੀ ਦੱਸੀ ਨਹੀਂ ਜਾ ਸਕਦੀ। ਆ ਦੇਖੋ ਵੀਰ ਆਇਆ, ਇਹਨੇ ਲਾਈਟਾਂ ਸਾਨੂੰ ਮਾਰ ਦਿੱਤੀਆਂ ਤੇ ਮੇਰੇ ਖਿਆਲ ਨਾਲ ਹੁਣ ਆਪਣੀ ਜਾਣ ਪਛਾਣਦਾ, ਠੀਕ ਹੈ ਨਾ ਜੀ? ਆ ਵੀਰ ਨੂੰ ਆਪਾਂ ਤੁਹਾਨੂੰ ਮਿਲਾਉਂਦੇ ਆ। ਕੀ ਹਾਲ ਆ ਸਾਹਿਬ ਜੀ? ਬਸ ਚਾਹ ਹੀ ਚਾਹ, ਗਰਮੀ ਬਹੁਤ ਆ। ਪਹਿਲਾਂ ਹੀ ਨੰਬਰ ਹੈਗਾ ਗਰੁੱਪ 'ਚ, ਕਿਹੜੇ ਪਾਰਟ 'ਚ ਆ? ਕਿਹੜੀ ਨੰਬਰ? ਅੱਛਾ, ਉਹ ਖਾਲਸਾ ਜੀ ਕੀ ਹਾਲ ਆ? ਆ ਜਾਓ ਵੀ, ਆ ਜਾਓ, ਮਿਲਦੇ ਆ ਤੁਹਾਨੂੰ। ਇਹ ਵੀਰ ਜੀ ਇਹ ਹੁੰਦਾ ਵੀਰਾਂ ਦਾ ਪਿਆਰ। ਦੇਖੋ ਵੀਰ ਆਪਾਂ ਨੂੰ ਮਿਲਿਆ ਕਿੰਨਾ ਹੈ ਨਾ, ਦਿਲ ਖੁਸ਼ ਹੋਇਆ ਅਗਲੇ ਦਾ ਵੀ ਨਾਲੇ ਸਾਡਾ ਵੀ। ਤੇ ਵੀਰ ਚਾਹ ਦਾ ਪੁੱਛ ਰਿਹਾ ਸੀ, ਚਾਹ ਆਪਾਂ ਪੀਣੀ ਨਹੀਂ, ਗਰਮੀ ਬਹੁਤ ਜ਼ਿਆਦਾ ਆ। ਤੇ ਹੁਣ ਆਪਾਂ ਗੱਡੀ ਭਰਨ ਚੱਲੇ ਆ, ਤੁਹਾਨੂੰ ਦਿਖਾਵਾਂਗੇ ਕੀ ਕੀ ਕੀਤਾ, ਕਿੰਨੇ ਪਸੀਨੋ ਪਸੀਨੀ ਹੋਏ, ਫੇਰ ਸਾਡੀ ਗੱਡੀ ਭਰੀ ਤਾਂ ਫੇਰ। ਹਾਂਜੀ ਹਾਂਜੀ ਬਾਈ ਜੀ, ਤੇ ਗੱਡੀ ਆਪਣੀ ਹੋ ਗਈ ਹੈ ਤਿਆਰ, ਲੱਦ ਲੁੱਦ ਕੇ ਤਰਪਾਲਾਂ ਪਾ ਲਈਆਂ ਆਪਾਂ। ਤੇ ਹੁਣ ਆਪਾਂ ਲੱਗੇ ਸੀ ਇੱਥੋਂ ਨਿਕਲਣ ਤੇ ਰਾਹ ਦੇ ਵਿੱਚ ਆਪਣਾ ਵੀਰ ਭਰਾ ਆਪਣਾ ਸੱਜਣ ਆਪਾਂ ਨੂੰ ਮਿਲ ਗਿਆ ਜੀ। ਬਲੈਰੋ ਗੱਡੀ, ਬਾਈ ਬੜਾ ਸ਼ੌਕੀਨ ਸੀ ਤੇ ਤੁਸੀਂ ਪਛਾਣ ਸਕਦੇ ਹੋ ਆਪਣੇ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਬਾਬਾ ਜੀ?
ਚੜ੍ਹਦੀ ਕਲਾ ਮਹਾਰਾਜ, ਤੁਸੀਂ ਦੱਸੋ ਕਿੱਦਾਂ?
ਤੇ ਬਾਬਾ ਜੀ ਦੀ ਗੱਡੀ ਪਿੱਛੇ ਲਾਉਣੀ ਆਪਾਂ ਥ੍ਰੀ ਐਮ ਟੇਪ, ਪਹਿਲੀ ਦੱਬ ਗਈ ਸੀਮਟ ਦੇ ਥੱਲੇ।
ਇਹ ਕੱਪੜਾ
ਬਾਬਾ ਜੀ ਪਹਿਲੀ ਤੁਹਾਡੀ ਹੈਗੀ ਦੇਸੀ, ਹੁਣ ਆਪਾਂ ਲਾਉਣੀ ਆ ਵਿਦੇਸੀ, ਐਨ ਚਮਕੂਗੀ, ਪਤਾ ਲੱਗੂਗਾ।
ਦੇਸੀ ਆ, ਉਹ ਦੇਸੀ ਵਿਦੇਸ਼ੀ ਓਰੀਜਨਲ।
ਲੈ ਬਈ ਚੇਲਾ ਆ ਮੇਰਾ ਚੇਲਾ, ਇਹ ਕੌਣ ਹੈ? ਮੇਰਾ ਚੇਲਾ।
ਚੇਲਾ ਇਹ ਫੜ ਫੋਨ ਹੈ।
ਚੇਲਾ ਫੜ, ਫੋਨ ਫੜ, ਫੋਨ ਚ ਫੋਨ
ਗੈਪ ਕੱਟ ਦਿਆ ਕਰ।
ਯਾ ਮੈਂ ਲਾ ਨਹੀਂ। ਇਹ ਆਪਣੇ ਮਿੱਤਰ ਭਰਾ ਨੇ, ਠੀਕ ਹੈ ਨਾ ਜੀ? ਮਾਣ ਸੇਵਾ ਦੇ ਇਹ ਭਰਾਵਾਂ ਤੇ ਹੁੰਦਾ ਇਹ ਮਾਣ ਵੀਰ ਜੀ, ਹੈ ਕਿ ਨਹੀਂ?
ਇਹ ਸੇਵਾ ਸੇਵਾ ਵੀ ਹੈ। ਮਾਂ ਇਹ ਤਾਂ ਗੱਲ ਹੈਗੀ ਭਰਾਵਾਂ ਨਾਲ ਹੀ ਆ।
ਕਹਿੰਦੇ ਨਾ ਵੀਰ ਵੀਰਾਂ ਦੀਆਂ ਬਾਹਾਂ, ਇਹ ਗੱਲਾਂ ਹੁੰਦੀਆਂ।
ਬਿਲਕੁਲ ਜੀ,
ਦੇਖੋ ਕਿਸੇ ਨਾਲ ਬਣਾ ਕੇ ਰੱਖਾਂਗੇ ਤਾਂ ਕੋਈ ਸਾਡੀ ਕਦਰ ਕਰੂਗਾ।
ਕਦਰ ਕਰੂਗਾ।
ਜੇ ਆਪਾਂ ਕਹੋ ਜੀ ਹੁਣ ਹਰੇਕ ਦੇ ਨਾਲ ਇਹੀ ਮਤਲਬ ਹੀ ਕੱਢੀਏ ਹਨਾ ਬਾਬਾ, ਫੇਰ ਕੌਣ ਸਾਡੀ ਕਦਰ ਕਰੂਗਾ?
ਹਾਂ, ਨਹੀਂ ਨਹੀਂ ਬਣਦੀ ਗੱਲ, ਕੋਈ ਨਹੀਂ ਕਰਦਾ ਬਈ।
ਕੋਈ ਨਹੀਂ ਕਰਦਾ। ਕੋਈ ਨਾ ਖੜਦਾ ਬਾਝ ਭਰਾਵਾਂ, ਕੋਈ ਨਾ ਹਾਲ ਪੁੱਛਦਾ ਬਾਝ ਮਾਵਾਂ।
ਹਾਂ ਮਾਵਾਂ
ਇਹ ਗੱਲਾਂ ਜਿਹੜੀਆਂ ਵੀਰ ਜੀ ਇਹ ਹੁੰਦੀਆਂ ਆਪੋ ਆਪਣੀ ਕੀਤੀ ਦੀਆਂ, ਸੋਚਣੀ ਦੀਆਂ ਹਨਾ, ਕਿ ਵੀ ਸਾਡੀ ਸੋਚ ਕਿੱਦਾਂ ਦੀ ਆ।
ਸੋਚ ਤੇ ਕਿਉਂ ਪ੍ਰੇਮ ਦੀਆਂ ਕਿੱਦਾਂ ਦੀ ਆ
ਤੇ ਹੁਣ ਬਾਈ ਜੀ ਹੁਣ ਆਪਾਂ ਟੇਪ ਲਾ ਦੇਣੀ ਆ। ਦੇਖੋ ਹਨਾ, ਇਹ ਦੇਖੋ ਕਿੱਦਾਂ ਬਾਬੇ ਮਾਰਦੀ ਫੁਰਕਾਰੇ ਪੂਰੇ। ਇਹ ਪਿਆਰ ਆ। ਵੀਰ ਆਏ, ਵੀਰ ਹੋਣੀ ਆਏ ਸੀ ਬਾਹਰ ਖੰਨੇ, ਸਪੈਸ਼ਲ ਆਏ ਮਲੇਰਕੋਟਲਾ ਰੋਡ ਤੇ ਆਪਾਂ ਨੂੰ ਮਿਲਣ। ਕਿਉਂ? ਕਿਉਂਕਿ ਕਹਿੰਦੇ ਨਾ ਉਹਨਾਂ ਅੱਖੀਆਂ ਨੂੰ ਨੀਂਦ ਨਹੀਂ ਜੇ ਪੈਂਦੀ ਜਿਨ੍ਹਾਂ ਨੂੰ ਤਾਂਘ ਸੱਜਣਾ ਦੀ।
ਸੱਜਣਾ ਦੀ।
ਤੇ ਬਾਈ ਜੀ ਇਹ ਤਾਂਘ ਦੀ ਗੱਲ ਹੁੰਦੀ ਹੈ ਹਨਾ।
ਹੂੰ, ਜਦੋਂ ਤਾਂ ਸੀਗੀ।
ਤੇ ਬਾਈ ਬੜਾ ਸ਼ੌਕੀਨ ਹੀ ਆਪਣਾ ਇਹ। ਤੇ ਵੀਰ ਨੇ ਗੱਡੀ ਵੀ ਐਨ ਓਕੇ ਟਣਾ ਟਣ ਰੱਖੀ ਆ। ਕਿੰਨਾ ਚਿਰ ਹੋ ਗਿਆ ਖਾਲਸਾ ਚੜੇ ਨੂੰ? ਥੋੜੇ ਦਿਨ ਹੋਏ ਨਾ,
ਹਾਂਜੀ, ਬਾਰਾਂ ਦਸ ਦਸ ਦਿਨ ਹੋ ਗਏ ਅੱਜ ਪੂਰੇ।
ਦਸ ਦਿਨ ਹੋ ਗਏ ਆ ਬਾਈ ਨੂੰ। ਆ ਮੇਰੇ ਚੇਲੇ ਨੂੰ ਵੀ ਦਸ ਦਿਨ ਹੀ ਹੋਏ ਆ।
ਅੱਛਾ ਜੀ, ਫੇਰ ਆਪਾਂ ਤਾਂ ਫਿਰ ਸੇਮ ਸੇਮ ਹੋ ਗਏ ਨਾ।
ਹਾਂ, ਇਹਦਾ ਵੀ ਇਹ ਇਹਦੀ ਵੀ ਇੱਕ ਤਰੀਕ ਦਾ ਹੀ ਆ ਇਹਦਾ ਵੀ ਜਨਮ ਗੱਡੀ ਤੇ।
ਅਹ
ਤੇ ਬਾਈ ਜੀ, ਕੰਮ ਸਿੱਖਣਾ ਜਾਂ ਕੰਮ ਕਰਨਾ ਬੜੇ ਸਟਰਗਲਾਂ ਦੀ ਗੱਲ ਹੁੰਦੀ ਆ, ਸਟਰਗਲ ਸਟਰਗਲ ਆ।
ਬਹੁਤ ਸਟਰਗਲ ਆਏ, ਸਟਰਗਲ ਬਾਈ।
ਤੇ ਬਾਕੀ ਆ ਦੇਖੋ।
ਜਿਹੜਾ ਕਰ ਗਿਆ ਉਹ ਕਾਮਯਾਬ ਆ।
ਬਿਲਕੁਲ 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 ਬਿਲਕੁਲ।
ਬਾਕੀ ਗੱਲਬਾਤ ਆ ਵੀਰੇ, ਬਹੁਤ ਜ਼ਿਆਦਾ ਚਮਕ ਆ ਨਾ ਟੇਪ ਦੀ।
ਬਹੁਤ। ਇਹਦਾ ਬਾਬਾ ਜੀ ਹਾਲੇ ਪਿੱਛੇ ਜਿਹੜੇ ਹੈਡਲਾਈਟ ਪਈ ਨਾ, ਜਿਹੜੇ ਪਿੱਛੇ ਹੈਡਲਾਈਟ ਪਈ, ਇਹ ਦੇਖਿਓ ਚਮਕਦੀ, ਇਹ ਦੇਖੋ ਤਾਂ ਲੱਗਦਾ ਨਾ ਪਤਾ।
ਹਾਂਜੀ, ਆ ਫੋਨ ਦੇ ਵਿੱਚ ਤਾਂ ਦੇਖੋ, ਹਾਂ ਲੈ ਯੈਸ ਕਰਾਈ ਪਈ ਆ ਪੂਰੀ।
ਆਹ ਦੇਖੋ, ਹੁਣ ਆਪਣੇ ਵਾਲੀ ਜਿਹੜੀ ਤੁਹਾਡੀ ਲੱਗੀ, ਇਹ ਲਾਈ ਉਹ ਦੇਸੀ ਥ੍ਰੀ ਐਮ, ਇਹ ਰੀਜਨਲ ਆ, ਦੇਖੋ ਚਮਕਦੀ ਕਿ ਨਹੀਂ।
ਦੇਸੀ, ਹਾਂਜੀ, ਪੂਰੀ ਫੁੱਲ ਰੀਜਨਲ ਲਾਈਟਾਂ
ਬਾਕੀ ਇਹ ਆਪਣੇ ਬਾਬੇ ਨੇ। ਹੋਰ ਖਾਲਸਾ ਜੀ, ਹੋਰ ਸੁਣਾਓ ਨਵੀਂ ਤਾਜੀ ਗੱਲਬਾਤ, ਮਜ਼ਾ ਆ ਰਿਹਾ ਜ਼ਿੰਦਗੀ ਦਾ?
ਐ ਚੜ੍ਹਦੀ ਕਲਾ ਮਹਾਰਾਜ, ਜ਼ਿੰਦਗੀ ਪੂਰੀ ਨਜ਼ਾਰੇ ਦੀ।
ਹਾਂ, ਬਾਕੀ ਭਰਾਵਾਂ ਨਾਲ ਹੀ ਆ ਬਾਈ ਜੀ, ਹਨਾ।
ਹਾਂਜੀ ਹਾਂਜੀ,
ਲੋਕੀ ਆਪਣੇ ਕਹ ਲਓ ਵੀ ਲਾਗੇ ਛਾਗੇ ਸੱਜਣ ਬਣਾਉਂਦੇ, ਆਪਣੇ ਸੱਜਣ ਇਦਾਂ ਦੇ ਆ, ਜੇ ਰਾਤ ਨੂੰ ਦੋ ਵਜੇ ਵੀ ਫੋਨ ਮਾਰੀਏ ਨਾ ਵੀ ਬਾਈ ਇੱਥੇ ਆ ਚੱਕਰ ਆ, ਜਿਹੜੇ ਮਰਜ਼ੀ ਸ਼ਹਿਰ 'ਚ ਹੋਣ ਪਹੁੰਚਣਗੇ। ਇਹ ਹੁੰਦਾ ਪਿਆਰ, ਇਹ ਮਤਲਬ ਦੀ ਯਾਰੀ ਨਹੀਂ, ਉਹ ਪਿਆਰ ਦੀ ਯਾਰੀ ਆ।
ਪਹੁੰਚਾਂਗੇ। ਪਿਆਰ
ਮਤਲਬ ਦੀ ਯਾਰੀ ਤੇ ਪਿਆਰ ਦੀ ਯਾਰੀ 'ਚ ਬਾਬਾ ਜੀ ਬੜਾ ਫਰਕ ਹੁੰਦਾ ਹਨਾ।
ਪਿਆਰ ਦੀ ਯਾਰੀ ਆ, ਪਿਆਰ ਦੀ ਯਾਰੀ ਬਹੁਤ ਫਰਕ ਆ, ਜ਼ਮੀਨ ਅਸਮਾਨ ਦਾ ਫਰਕ।
ਮਤਲਬ ਨੂੰ ਤਾਂ ਇੱਥੇ ਲੱਖਾਂ ਤੁਰੇ ਫਿਰਦੇ ਆ।
ਤੁਰੇ ਫਿਰਦੇ ਆ, ਹਰੇਕ ਨਾਲ ਪਿਆਰ ਵੀ ਨਹੀਂ ਪੈਂਦਾ ਕਿਸੇ ਨਾਲ।
ਹਾਂ ਬਿਲਕੁਲ ਬਿਲਕੁਲ, ਇਹ ਕਿਸੇ ਕਿਸੇ ਨਾਲ ਹੁੰਦਾ। ਤੇ ਮਤਲਬ ਦੀ ਯਾਰੀ ਨਾ ਲਾਓ, ਮਤਲਬ ਦੀ ਯਾਰੀ ਜਿਹੜੀ ਆ ਨਾ ਉਹ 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 ਕਿਸੇ ਕੰਮ ਦੀ ਨਹੀਂ।
ਦਿਲੋਂ ਕਰੋ ਜਿਹਦੇ ਨਾਲ ਕਰਨਾ, ਹਾਂ ਕਿਸੇ ਕੰਮ
ਬਾਕੀ ਆਓ ਤੁਹਾਨੂੰ ਹੁਣ ਆਪਾਂ ਗੱਡੀ ਆਪਣੀ ਲਾਗੋਂ ਵੀ ਆਉਂਦੇ ਆ ਨਾ ਵੀ ਕਿਵੇਂ ਆ ਲੋਡ ਹੋ ਗਈ ਕੰਮ ਦੇ ਲੋਡ ਤੁਸੀਂ ਆਹ ਕਿੰਨੇ ਦਾ ਪੈਟਰੋਲ ਬਲੈਰੋ ਦਾ
ਲਾਣੇ। ਇਹ ਕਿੰਨੇ ਦੇ ਆ ਭਾਈ? ਇਹ
ਇਹਦੇ ਤਾਂ ਮਹਿੰਗੇ ਬਲੈਰੋ ਦੇ ਸਸਤੇ ਹੀ ਹੋਣੇ ਆ।
ਇਹ ਤੋਂ ਅੰਦਾਜ਼ਾ।
ਇਹ ਇਹਦੇ ਹੈਗੇ ਆ ਖਰੇ ਛੇ ਸੌ ਦਾ, ਖਰੇ ਸੱਤ ਸੌ ਦਾ ਸੈੱਟ ਆ।
ਹਾਂਜੀ,
ਉਹਦਾ ਹੋਣਾ ਸਾਰਾ ਚਾਰ ਸੌ ਰੁਪਏ ਦਾ, ਛੋਟਾ ਸਾਈਜ਼ ਆ।
ਮੈਂ ਪਾਉਣੇ ਆ, ਮੈਂ ਅੱਗੇ ਕੀੜਾ ਉੱਠੀ ਜਾਂਦਾ ਜੀ ਦਾ।
ਹਾਂ ਹਾਂ, ਨਹੀਂ ਨਹੀਂ, ਇਹੋ ਹੁਣ ਮੈਂ ਨਾ ਆਹ ਵਾਲੇ ਜਿਹੜੇ ਆ ਇਹ ਇਹਨਾਂ ਤੋਂ ਰੇਡੀਅਮ ਲਾ ਦੇਣੀ ਆ, ਸਟੀਲ ਦੀ ਨਿਕਲਦੀ ਚਾਦਰ ਨਹੀਂ ਹੁੰਦੀ ਜਿਹੜੀ, ਉਹ ਵਾਲੀ ਚਮਕ ਉਹ ਚਾੜਨੀ, ਉਹ ਚਾੜਨੀ ਇਹਦੇ ਤੇ।
ਹਾਂਜੀ ਹਾਂਜੀ ਹਾਂਜੀ, ਉਹ ਗੋਲੇ ਵਾਲੀ ਇਹਦਾ ਬਾਹਲੀ ਗੱਲ ਬਣ ਜਾਣੀ ਇਹਦੀ।
ਹਾਂ, ਐਂਡ ਗੱਲਬਾਤ ਹੋ ਜੂ ਪੂਰੀ। ਹੁਣ ਉਹ ਹੀ ਚਾੜਨੀ, ਉਹ ਹੀ ਚਾੜਨੀ, ਉਹਨੂੰ ਇਦਾਂ ਫੋਲਡ ਕਰਕੇ ਨਾ ਆਪਾਂ ਇਹਦੇ ਤੇ ਸਾਰੀ ਤੇ ਚਾੜ ਦੇਣੀ ਆ।
ਹਾਂਜੀ ਹਾਂਜੀ ਹਾਂਜੀ, ਚਮਕੂ ਪੂਰੀ ਧੁੱਪ 'ਚ। ਬਿਲਕੁਲ ਬਿਲਕੁਲ।
ਹਾਂ, ਬਾਕੀ ਕੋਈ ਨਹੀਂ, ਮਿਲਦੇ ਆ ਫਿਰ ਤੁਹਾਨੂੰ ਕੱਲ੍ਹ ਨੂੰ। ਬਲੌਗ ਸਾਡਾ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। YouTube Waheguru ਦੀ ਮਿਹਰ ਨਾਲ ਆਪਣੀ ਚੱਲ ਪਈ ਦੁਬਾਰਾ, YouTube ਹੋ ਗਈ ਸੀ ਬੰਦ, ਹੁਣ ਚੱਲ ਪਈ ਆ।
ਅੱਛਾ ਜੀ,
ਜਿਹੜਾ ਵੀ ਵੀਡੀਓ ਦੇਖਦਾ ਦੱਬ ਕੇ ਸ਼ੇਅਰ ਕਰਨੀ ਆ ਹਨਾ, ਵੀ ਹਰੇਕ ਗਰੁੱਪ 'ਚ ਪਾਓ ਡਰਾਈਵਰਾਂ ਦੇ 'ਚ, ਕਦੇ ਵੀ ਕੋਈ ਵੀ ਕਿਸੇ ਡਰਾਈਵਰ ਨਾਲ ਕੋਈ ਪੰਗਾ ਸਾਨੂੰ ਦੱਸੋ ਬਾਈ, ਤੁਸੀਂ ਸਹੀ ਹੋਣੇ ਚਾਹੀਦੇ ਆ ਨਾ, ਆਪਾਂ ਆਪਾਂ ਨਾਲ ਆ, ਤੁਸੀਂ ਗਲਤ ਨਹੀਂ ਹੋਣੇ ਚਾਹੀਦੇ।
ਸ਼ੇਅਰ ਕਰੋ। ਧੱਕਾ ਮੁੱਕੀ ਹੁੰਦੀ ਆ, ਹਾਂ ਦੱਸੋ ਜ਼ਰੂਰ। ਬਿਲਕੁਲ ਬਿਲਕੁਲ,
ਜੇ ਤੁਸੀਂ ਸਹੀ ਆ, ਤੁਹਾਡੇ ਨਾਲ ਕੋਈ ਪੰਗਾ ਲੈਂਦਾ ਸਾਨੂੰ ਦੱਸੋ, ਠੀਕ ਹੈ ਨਾ ਜੀ?
ਦੱਸੋ, ਜ਼ਰੂਰ ਪਹੁੰਚਾਂਗੇ।
ਓਕੇ ਜੀ, ਬਾਕੀ ਤੁਹਾਨੂੰ ਦਿਖਾਉਂਦੇ ਸਾਰੀ ਰਾਤ ਕਿੱਦਾਂ ਦੀ ਲੰਘੀ ਆ। ਫਿਰ ਆਪਾਂ ਬਾਬੇ ਕੋਲੋਂ ਤੁਰ ਪਏ ਤਾਂ ਰਾਹ 'ਚ ਬਾਈ ਸੀਗਾ, ਬਾਈ ਦੀ ਕਾਰ ਖਰਾਬ ਹੋ ਗਈ, ਸਟਾਰਟ ਨਹੀਂ ਹੁੰਦੀ ਸੀ, ਬੈਟਰੀ ਪ੍ਰੋਬਲਮ ਆ ਗਈ। ਤਾਂ ਆਪਣਾ ਤੁਹਾਨੂੰ ਪਤਾ ਵੀ ਆਪਾਂ ਜਾਂਦੇ ਨਹੀਂ, ਆਪਾਂ ਆਪਣਾ ਟਰੱਕ ਉੱਥੇ ਹੀ ਬੈਕ ਕਰਕੇ ਤਾਂ ਸਾਈਡ 'ਤੇ ਪਾਰਕਿੰਗ ਸੀਗੀ, ਪਾਰਕਿੰਗ ਦੇ ਵਿੱਚ ਫਿਰ ਉਹ ਟਰੱਕ ਨੂੰ ਲਾਇਆ, ਆਪਣੇ ਡੈਸ਼ਬੋਰਡ ਕੈਮਰੇ 'ਚ ਬਣ ਗਈ ਵੀਡੀਓ ਹੈ ਨਾ। ਟਰੱਕ ਨੂੰ ਸਾਈਡ 'ਤੇ ਲਾਇਆ, ਬੈਟਰੀ ਨੂੰ ਕੱਢਿਆ ਅਤੇ ਕਾਰ ਨੂੰ ਸਟਾਰਟ ਕਰਾਇਆ। ਅਤੇ ਇਹ ਕਿਉਂ? ਕਿਉਂਕਿ ਬਾਈ ਜੀ ਆਪਾਂ ਇਨਸਾਨੀਅਤ ਨੂੰ ਸਭ ਤੋਂ ਪਹਿਲਾਂ ਮੰਨਦੇ ਹਾਂ ਅਤੇ ਇਨਸਾਨੀਅਤ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ ਨਾ ਜੀ। ਆਹ ਦੇਖ ਲਓ, ਗੱਡੀ ਆਪਾਂ ਸਾਈਡ 'ਤੇ ਪਾਰਕ ਕਰਤੀ ਆ, ਹੁਣ ਡੈਸ਼ਬੋਰਡ ਕੈਮਰਾ ਬੰਦ ਹੋ ਜਾਣਾ ਕਿਉਂਕਿ ਬੈਟਰੀ ਆਪਾਂ ਕੱਢ ਲਈ ਹੋਣੀ ਆ। ਉਸ ਤੋਂ ਬਾਅਦ ਆ ਵੀਰ ਹੋਣੀ ਆਪਣੀ ਕਰਿਆਨੇ ਦੀ ਦੁਕਾਨ 'ਤੇ ਲੈ ਲਿਆ। ਹਾਂਜੀ ਹਾਂਜੀ, ਅਤੇ ਸਫ਼ਰ ਕਰਕੇ ਸੌ ਕਿਲੋਮੀਟਰ ਦੇ ਕਰੀਬ ਆਪਾਂ ਹੁਣ ਪਹੁੰਚ ਗਏ ਹਾਂ, ਕਹਿ ਲਓ ਵੀ ਮਾਲਪੁਰ ਤੇ ਹੁਸ਼ਿਆਰਪੁਰ ਦੇ ਗੱਭੇ, ਤੇ ਆਪਣੀ ਰੋਟੀ ਲੱਗ ਗਈ ਆ। ਮੁੰਡਾ ਕਹਿੰਦਾ ਭਾਜੀ ਖਾਣਾ ਹੈ ਪਨੀਰ, ਮੈਂ ਕਿਹਾ ਪਨੀਰ ਖਾ ਭਾਵੇਂ ਖੀਰ ਖਾ, ਪਰ ਜਲਦੀ ਤੋਂ ਜਲਦੀ ਡਰਾਈਵਰ ਬਣ ਜਾ, ਠੀਕ ਹੈ ਨਾ ਜੀ। ਤੇ ਉਹ ਖੜੀ ਆਪਣੀ ਜਾਨ।
ਬਸ ਹੁਣ ਲੰਗਰ ਪਾਣੀ ਖਾ ਕੇ ਆਪਾਂ ਇੱਥੇ ਸੌ ਜਾਣਾ, ਸਵੇਰੇ ਫਿਰ ਇੱਥੋਂ ਨਿਕਲਾਂਗੇ। ਨਿਕਲ ਕੇ ਫਿਰ ਪਹਿਲੀ ਡਿਲੀਵਰੀ ਲਾਵਾਂਗੇ ਚੱਬੇਵਾਲ, ਫਿਰ ਅੱਗੇ ਦਾ ਕਰਾਂਗੇ ਖਿਆਲ। ਰੋਟੀ ਖਾ ਲਈਏ, ਫਿਰ ਕਰਦੇ ਆਂ ਗੱਲਬਾਤ।